ਜਦੋਂ ਸਰਦਾਰ ਬਘੇਲ ਸਿੰਘ ਅਤੇ ਦਿੱਲੀ ਦੇ ਬਾਦਸ਼ਾਹ ਸ਼ਾਹ ਆਲਮ ਵਿੱਚ ਸਮਝੌਤਾ ਹੋਇਆ ਤਾਂ ਉਸ ਤਹਿਤ ਗੁਰਦੁਆਰਿਆਂ ਨੂੰ ਉਸਾਰਿਆ ਜਾਣਾ ਸੀ। ਇਹ ਕੰਮ ਸਤਾਰਾਂ ਸੌ ਤਰਾਸੀ ਦੇ ਅੰਤ ਤੱਕ ਕਰਨਾ ਨਿਯਤ ਹੋਇਆ। ਇਸ ਸਮਝੌਤੇ ਬਾਰੇ ਅਸੀਂ ਪਹਿਲਾਂ ਹੀ ਆਪਣੀ ਪਿਛਲੀ ਵੀਡੀਓ ਵਿੱਚ ਚੰਗੀ ਤਰ੍ਹਾਂ ਦੱਸ ਚੁੱਕੇ ਹਾਂ। ਹੁਣ ਸਭ ਤੋਂ ਵੱਡਾ ਸਵਾਲ ਸੀ ਤਾਂ ਇਹ ਕਿ ਸਾਰੇ ਅਸਥਾਨਾਂ ਦੀ ਨਿਸ਼ਾਨਦੇਹੀ ਕਿਸ ਤਰ੍ਹਾਂ ਹੋਵੇ। ਹੁਣ ਉਹਨਾਂ ਨੇ ਸਾਰੀਆਂ ਥਾਵਾਂ ਨੂੰ ਜਲਦੀ-ਜਲਦੀ ਲੱਭ ਕੇ ਉਹਨਾਂ ਉੱਤੇ ਉਸਾਰੀ ਵੀ ਕਰਨੀ ਸੀ। ਕੁਝ ਅਸਥਾਨ ਤਾਂ ਅਜਿਹੇ ਸੀ ਜਿਨ੍ਹਾਂ ਬਾਰੇ ਸਿੱਖ ਪਹਿਲਾਂ ਤੋਂ ਹੀ ਜਾਣਦੇ ਸੀ ਅਤੇ ਇਹਨਾਂ ਉੱਪਰ ਕੁੱਲ ਛੇ ਗੁਰਦੁਆਰੇ ਬਣਵਾਏ ਗਏ। ਇਹਨਾਂ ਦੀ ਨਿਸ਼ਾਨਦੇਹੀ ਬਿਨਾਂ ਕਿਸੇ ਵਿਵਾਦ ਤੋਂ ਬੜੀ ਜਲਦੀ ਹੋ ਗਈ। ਪਰ ਦੋ ਅਸਥਾਨ ਅਜਿਹੇ ਵੀ ਸੀ ਜਿਨ੍ਹਾਂ ਲਈ ਬਹੁਤ ਮਿਹਨਤ ਕਰਨੀ ਪਈ। ਪਹਿਲਾ ਗੁਰਦੁਆਰਾ ਸਾਹਿਬ ਸੀ ਸ਼੍ਰੀ ਬੰਗਲਾ ਸਾਹਿਬ। ਇਸ ਅਸਥਾਨ ਉੱਤੇ ਅੱਠਵੇਂ ਗੁਰੂ ਸ਼੍ਰੀ ਹਰਕ੍ਰਿਸ਼ਨ ਸਾਹਿਬ ਔਰੰਗਜ਼ੇਬ ਦੇ ਸੱਦੇ ਉੱਤੇ ਕੀਰਤਪੁਰ ਸਾਹਿਬ ਪੰਜਾਬ ਤੋਂ ਆਏ ਸੀ, ਪਰ ਉਹਨਾਂ ਨੇ ਉੱਥੇ ਆ ਕੇ ਔਰੰਗਜ਼ੇਬ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਉਸ ਸਮੇਂ ਉੱਥੇ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ, ਜਿਸ ਕਰਕੇ ਗੁਰੂ ਸਾਹਿਬ ਮਰੀਜ਼ਾਂ ਦੀ ਸੇਵਾ ਵਿੱਚ ਲੱਗ ਗਏ ਤੇ ਇੱਥੇ ਹੀ ਇਸੇ ਬਿਮਾਰੀ ਕਾਰਨ ਉਹ ਜੋਤੀ ਜੋਤ ਸਮਾਏ ਸੀ। ਦੂਜਾ ਗੁਰਦੁਆਰਾ ਸਾਹਿਬ ਸੀ ਸ਼੍ਰੀ ਮਾਤਾ ਸੁੰਦਰੀ ਜੀ। ਇਹ ਰਿਹਾਇਸ਼ ਸੀ ਜਵਾਹਰ ਸਿੰਘ ਦੀ ਹਵੇਲੀ ਵਿੱਚ ਮਾਤਾ ਸੁੰਦਰੀ ਜੀ ਦੀ। ਇੱਥੇ ਹੀ ਪੰਜ ਸਾਲਾਂ ਦਾ ਯਤੀਮ ਬੱਚਾ ਜੋ ਵੱਡਾ ਹੋ ਕੇ ਸੁਲਤਾਨ ਉਲ ਕੌਮ ਸਰਦਾਰ Jassa ਸਿੰਘ ਆਹਲੂਵਾਲੀਆ ਬਣਿਆ, ਉਹਨੂੰ ਮਾਤਾ ਸੁੰਦਰੀ ਜੀ ਨੇ ਪਾਲਿਆ ਸੀ। ਇਹ ਉਹੀ ਅਸਥਾਨ ਹੈ ਜਿੱਥੋਂ ਮਾਤਾ ਸੁੰਦਰੀ ਜੀ ਆਪਣੇ ਜੀਵਨ ਦੇ ਅੰਤ ਤੱਕ ਖਾਲਸਾ ਜੀ ਨੂੰ ਹੁਕਮਨਾਮੇ ਭੇਜ ਕੇ ਅਗਵਾਈ ਬਖਸ਼ਦੇ ਰਹੇ। ਤੀਜਾ ਗੁਰਦੁਆਰਾ ਸੀ ਸ਼੍ਰੀ ਬਾਲਾ ਸਾਹਿਬ ਜੀ। ਜਮਨਾ ਕਿਨਾਰੇ ਇਸ ਅਸਥਾਨ ਉੱਪਰ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸ ਤੋਂ ਅੱਗੇ ਆਉਂਦਾ ਚੌਥਾ ਗੁਰਦੁਆਰਾ ਸਾਹਿਬ ਸ਼੍ਰੀ ਮੋਤੀ ਬਾਗ। ਜਦ ਬਾਦਸ਼ਾਹ ਬਹਾਦਰ ਸ਼ਾਹ ਨੇ guru gobind singh ji ਨੂੰ ਲਾਲ ਕਿਲ੍ਹੇ ਵਿੱਚ ਆਉਣ ਦਾ ਸੱਦਾ ਦਿੱਤਾ ਤਾਂ ਇਸ ਸਥਾਨ ਤੋਂ ਗੁਰੂ ਸਾਹਿਬ ਨੇ ਆਪਣੀ ਨੌ ਟਾਂਕ ਦੀ ਕਮਾਨ ਰਾਹੀਂ ਤੀਰ ਨਾਲ ਚਿੱਠੀ ਬੰਨ੍ਹ ਕੇ ਲਾਲ ਕਿਲ੍ਹੇ ਅੰਦਰ ਸੁੱਟੀ ਅਤੇ ਆਪਣੇ ਆਉਣ ਦਾ ਅਤੇ ਅਭਿਆਸੀ ਤੀਰ ਅੰਦਾਜ਼ ਹੋਣ ਦੀ ਖਬਰ ਕੀਤੀ ਸੀ। ਇਹ ਉਹੀ ਅਸਥਾਨ ਹੈ ਜਿੱਥੇ guru gobind singh ji ਆ ਕੇ ਠਹਿਰੇ ਸੀ। ਪੰਜਵਾਂ ਹੈ ਗੁਰਦੁਆਰਾ ਸਾਹਿਬ ਸ਼੍ਰੀ ਮਜਨੂੰ ਕਾ ਟਿੱਲਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਸਮੇਂ ਇਸ ਸਥਾਨ ਨੂੰ ਭਾਗ ਲਾ ਕੇ ਗਏ। ਇੱਥੇ ਹੀ ਚਿਸ਼ਤੀ ਸਿਲਸਿਲੇ ਦੇ ਪੀਰਾਂ ਨਾਲ ਉਹਨਾਂ ਦੀ ਗੋਸ਼ਟੀ ਵੀ ਹੋਈ ਸੀ। ਨਾਲ ਹੀ ਇੱਕ ਸਿੱਖ ਮਜਨੂੰ ਦੀ ਯਾਦ ਵੀ ਹੈ। ਇੱਥੇ ਹੀ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰਕੇ ਲਿਜਾਂਦਿਆਂ ਸਮੇਂ ਰਸਤੇ ਵਿੱਚ ਰੋਕਿਆ ਗਿਆ ਸੀ। ਛੇਵਾਂ ਗੁਰਦੁਆਰਾ ਹੈ ਗੁਰਦੁਆਰਾ ਸ਼੍ਰੀ ਨਾਨਕ ਪਿਆਓ ਸਾਹਿਬ ਜੀ। ਇਹ ਅਸਥਾਨ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ।
ਸੰਨ ਪੰਦਰਾਂ ਸੌ ਪੰਜ ਦੀਆਂ ਗਰਮੀਆਂ ਵਿੱਚ ਉਹ ਇੱਥੇ ਆਏ ਸੀ। ਹੁਕਮਰਾਨ ਸ਼ਾਹ ਸਿਕੰਦਰ ਲੋਧੀ ਨੇ ਕਰਾਮਾਤ ਰਾਹੀਂ ਮਰ ਚੁੱਕੇ ਹਾਥੀ ਨੂੰ ਦੁਬਾਰਾ ਜਿਉਂਦੇ ਕਰਨ ਲਈ ਕਿਹਾ। ਗੁਰੂ ਸਾਹਿਬ ਨੇ ਨਾਂਹ ਕਹਿ ਦਿੱਤੀ ਅਤੇ ਉਹਨਾਂ ਨੂੰ ਇਸੇ ਕਰਕੇ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ। ਚਿਸ਼ਤੀ ਫਕੀਰਾਂ ਦੇ ਕਹਿਣ ਤੇ ਗੁਰੂ ਸਾਹਿਬ ਜੀ ਨੂੰ ਰਿਹਾਅ ਕਰ ਦਿੱਤਾ ਗਿਆ। ਇਸ ਥਾਂ ਉੱਤੇ ਇੱਕ ਖੂਹ ਵੀ ਬਣਿਆ ਹੋਇਆ ਹੈ, ਜਿੱਥੋਂ ਗੁਰੂ ਨਾਨਕ ਸਾਹਿਬ ਅਤੇ ਭਾਈ ਮਰਦਾਨੇ ਨੇ ਜਲ ਛਕਿਆ ਸੀ। ਹੁਣ ਇਹ ਤਾਂ ਸੀ ਉਹ ਸਾਰੇ ਗੁਰਦੁਆਰੇ ਸਾਹਿਬ ਜਿਨ੍ਹਾਂ ਨੂੰ ਬੜੇ ਸੌਖਿਆਂ ਹੀ ਉਸਾਰ ਲਿਆ ਗਿਆ, ਕਿਉਂਕਿ ਕਿਸੇ ਵੱਲੋਂ ਇਤਰਾਜ਼ ਜ਼ਾਹਿਰ ਨਹੀਂ ਕੀਤਾ ਗਿਆ ਇੱਥੇ। ਪਰ ਸਭ ਤੋਂ ਵੱਡੀ ਮੁਸੀਬਤ ਉਦੋਂ ਆਈ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਅਸਥਾਨ ਅਤੇ ਉਹਨਾਂ ਦੇ ਸੰਸਕਾਰ ਵਾਲੇ ਥਾਂ ਉੱਪਰ ਨਿਸ਼ਾਨਦੇਹੀ ਕਰਕੇ ਗੁਰੂ ਘਰ ਬਣਾਉਣੇ ਸੀ। ਹੁਣ ਗੱਲ ਵੱਸੋਂ ਬਾਹਰ ਹੋ ਗਈ, ਕਿਉਂਕਿ ਗੁਰਦੁਆਰਾ ਰਕਾਬਗੰਜ ਸਾਹਿਬ ਉਸਾਰਨ ਵਾਸਤੇ ਇੱਕ ਮਸੀਤ ਨੂੰ ਢਾਉਣਾ ਪੈਣਾ ਸੀ। ਇਹ ਮਸੀਤ ਠੀਕ ਉਸੇ ਥਾਂ ਬਣੀ ਸੀ ਜਿੱਥੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਘਰ ਹੋਇਆ ਕਰਦਾ ਸੀ ਅਤੇ ਗੁਰੂ ਜੀ ਦੇ ਧੜ ਦਾ ਸੰਸਕਾਰ ਕੀਤਾ ਗਿਆ। ਗੱਲ ਸਮਝੌਤਾ ਤੋੜਨ ਤੱਕ ਪਹੁੰਚ ਗਈ। ਹੁਣ ਇਹ ਅਸਥਾਨ ਤਾਂ ਲੱਭ ਗਿਆ, ਪਰ ਇੱਕ ਗੱਲ ਹੋਰ ਪਤਾ ਲੱਗੀ ਕਿ ਜਦੋਂ ਸੰਨ ਸਤਾਰਾਂ ਸੌ ਸੱਤ ਵਿੱਚ guru gobind singh ji ਬਾਦਸ਼ਾਹ ਬਹਾਦਰ ਸ਼ਾਹ ਨੂੰ ਮਿਲਣ ਦਿੱਲੀ ਆਏ ਸੀ, ਤਾਂ ਉਹਨਾਂ ਨੇ ਉਸੇ ਅਸਥਾਨ ਉੱਤੇ ਇੱਕ ਗੁਰਦੁਆਰਾ ਉਸਾਰਿਆ ਸੀ, ਜੋ ਬਾਅਦ ਵਿੱਚ ਇੱਕ ਅਕਤੂਬਰ ਸਤਾਰਾਂ ਸੌ ਅਠੱਤਰ ਨੂੰ ਬਾਦਸ਼ਾਹ ਦਿੱਲੀ ਦੇ ਕਹਿਣ ਉੱਤੇ ਢਾਹ ਕੇ ਮਸੀਤ ਵਿੱਚ ਬਦਲ ਦਿੱਤਾ ਗਿਆ। ਇਹ ਗੱਲ ਦਲ ਖਾਲਸਾ ਕਿਵੇਂ ਬਰਦਾਸ਼ਤ ਕਰਦਾ? ਪਰ ਬਾਦਸ਼ਾਹ ਵੱਲੋਂ ਪਹਿਲਾਂ ਹੀ ਸਮਝੌਤੇ ਉੱਤੇ ਦਸਤਖਤ ਕਰਕੇ ਉਹ ਸਿੱਖਾਂ ਨੂੰ ਇਹ ਗੱਲ ਦੀ ਮਨਜ਼ੂਰੀ ਦੇ ਚੁੱਕਿਆ ਸੀ ਕਿ ਸਿੱਖ ਜਿੱਥੇ ਚਾਹੁਣ ਉੱਥੇ ਗੁਰਦੁਆਰੇ ਬਣਾ ਸਕਦੇ ਨੇ। ਹੁਣ ਬਾਦਸ਼ਾਹ ਅੱਗੇ ਸਭ ਤੋਂ ਵੱਡੀ ਮੁਸੀਬਤ ਇਹ ਆ ਪਈ ਕਿ ਉਹ ਮੁਸਲਮਾਨਾਂ ਨੂੰ ਕਿਵੇਂ ਸੰਭਾਲੇ, ਜੋ ਮਸੀਤ ਦੇ ਢਾਉਣ ਦੀ ਗੱਲ ਤੋਂ ਪਹਿਲਾਂ ਹੀ ਭੜਕੇ ਫਿਰਦੇ ਨੇ। ਦਿੱਲੀ ਦੀ ਮੁਸਲਿਮ ਆਬਾਦੀ ਜਾਣਦੀ ਸੀ ਕਿ ਸਿੱਖਾਂ ਅਤੇ ਹਕੂਮਤ ਵਿੱਚ ਇਹ ਸਮਝੌਤਾ ਹੋਇਆ ਕਿ ਗੁਰਦੁਆਰੇ ਉਸਾਰੇ ਜਾਣੇ ਨੇ। ਮੁਸਲਮਾਨ ਨੇਤਾ ਹੁਣ ਲਾਲ ਕਿਲ੍ਹੇ ਅੱਗੇ ਜਾ ਕੇ ਇਕੱਠੇ ਹੋ ਗਏ ਤੇ ਰੌਲਾ ਪਾਉਣ ਲੱਗੇ। ਉਹਨਾਂ ਨੇ ਬਾਦਸ਼ਾਹ ਨੂੰ ਕਾਫਰ ਕਹਿਣਾ ਸ਼ੁਰੂ ਕਰ ਦਿੱਤਾ। ਉਹ ਆਖ ਰਹੇ ਸੀ ਕਿ ਭਾਵੇਂ ਦਿੱਲੀ ਸ਼ਹਿਰ ਸਿੱਖਾਂ ਹੱਥੋਂ ਥੇਹ ਹੋ ਜਾਵੇ, ਅਸੀਂ ਜਿਉਂਦੇ ਮਸੀਤ ਨੂੰ ਹੱਥ ਨਹੀਂ ਲਾਉਣ ਦੇਵਾਂਗੇ। ਤਕਰੀਬਨ ਸੌ ਮੁਸਲਮਾਨ ਨੇਤਾ ਧਮਕੀ ਦੇਣ ਵਾਸਤੇ ਸਰਦਾਰ ਬਘੇਲ ਸਿੰਘ ਕੋਲ ਪਹੁੰਚੇ, ਜਿਨ੍ਹਾਂ ਵਿੱਚ ਜ਼ਿਆਦਾਤਰ ਮੁਸਲਮਾਨ ਕਾਜ਼ੀ ਸੀ। ਸਰਦਾਰ ਬਘੇਲ ਸਿੰਘ ਨੇ ਇਹਨਾਂ ਕੋਲੋਂ ਸਲਾਹ ਕਰਨ ਲਈ ਸੱਤ ਦਿਨ ਦਾ ਸਮਾਂ ਮੰਗਿਆ। ਇਹਨਾਂ ਸੱਤ ਦਿਨਾਂ ਵਿੱਚ ਸਰਦਾਰ ਬਘੇਲ ਸਿੰਘ ਨੇ ਇਹਨਾਂ ਸਾਰੇ ਮੌਲਾਨਿਆਂ ਕਾਜ਼ੀਆਂ ਦੀਆਂ ਜਾਇਦਾਦਾਂ ਦੀ ਲਿਸਟ ਤਿਆਰ ਕਰ ਲਈ। ਇਹ ਲਿਸਟ ਅੰਬਾਲਾ ਅਤੇ ਕਰਨਾਲ ਦੇ ਸਿੱਖ ਜਰਨੈਲਾਂ ਨੂੰ ਭੇਜ ਦਿੱਤੀਆਂ ਅਤੇ ਉਹਨਾਂ ਨੂੰ ਇਹ ਲੁੱਟਣ ਦਾ ਹੁਕਮ ਕਰ ਦਿੱਤਾ ਅਤੇ ਆਪ ਉਹ ਕਿਸੇ ਵੀ ਮੁਸੀਬਤ ਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਹੋ ਗਏ।
ਮੁਸਲਮਾਨ ਨੇਤਾ ਆਪਣੀਆਂ ਜਗੀਰਾਂ ਲੁੱਟਦੀਆਂ ਦੇਖ ਕੇ ਸਿਆਪੇ ਵਿੱਚ ਪੈ ਗਏ। ਇੱਕ ਪਾਸੇ ਧਰਮ ਸੀ ਅਤੇ ਦੂਜੇ ਪਾਸੇ ਜਗੀਰਾਂ, ਛੱਡਣ ਤਾਂ ਕੀ? ਹੁਣ ਸਾਰੇ ਮੁਸਲਮਾਨ ਦੋ ਦੋ ਤਿੰਨ ਤਿੰਨ ਕਰਕੇ ਇੱਕ ਦੂਜੇ ਤੋਂ ਚੋਰੀ ਆਪਣੀਆਂ ਜਗੀਰਾਂ ਬਚਾਉਣ ਲਈ ਸਰਦਾਰ ਬਘੇਲ ਸਿੰਘ ਕੋਲ ਜਾ ਕੇ ਮਿੰਨਤ ਤਰਲੇ ਕਰਨ ਲੱਗੇ। ਮਸੀਤ ਖਾਤਰ ਦਿੱਲੀ ਨੂੰ ਥੇਹ ਕਰਾਉਣ ਵਾਲੇ ਮੁਸਲਮਾਨਾਂ ਦੀਆਂ ਘਿੱਗੀਆਂ ਬੈਠ ਗਈਆਂ। ਆਉਂਦੇ ਤੇ ਆ ਕੇ ਸਰਦਾਰ ਬਘੇਲ ਸਿੰਘ ਨੂੰ ਕਹਿੰਦੇ ਕਿ ਮਸੀਤ ਭਾਵੇਂ ਢਾਹ ਦਿਓ, ਪਰ ਸਾਡੀਆਂ ਜਗੀਰਾਂ ਬਖਸ਼ ਦਿਓ। ਉਹਨਾਂ ਦੀਆਂ ਇਹ ਬੇਨਤੀਆਂ ਸਰਦਾਰ ਬਘੇਲ ਸਿੰਘ ਲਿਖਤੀ ਰੂਪ ਵਿੱਚ ਲੈ ਰਹੇ ਸੀ ਅਤੇ ਸਾਰੀਆਂ ਨੂੰ ਇਕੱਠੀਆਂ ਕਰਕੇ ਲਾਲ ਕਿਲ੍ਹੇ ਵਿੱਚ ਬਾਦਸ਼ਾਹ ਸ਼ਾਹ ਆਲਮ ਕੋਲ ਭੇਜ ਦਿੱਤੀਆਂ। ਸਿੱਖ ਵੀ ਕੋਈ ਕੱਚੀਆਂ ਗੋਲੀਆਂ ਖੇਡਣ ਵਾਲਿਆਂ ਚੋਂ ਥੋੜ੍ਹੀ ਸੀ। ਬਾਦਸ਼ਾਹ ਇਹ ਦੇਖ ਕੇ ਹੈਰਾਨ ਰਹਿ ਗਿਆ ਤੇ ਉਹਨੇ ਮਸੀਤ ਨੂੰ ਢਾਉਣ ਦੀ ਮੋਹਰ ਲਾ ਦਿੱਤੀ। ਸਿੱਖ ਮਸੀਤ ਨੂੰ ਖੁਦ ਨਹੀਂ ਸੀ ਢਾਉਣਾ ਚਾਹੁੰਦੇ। ਇਹ ਕੰਮ ਵੀ ਉਹਨਾਂ ਨੇ ਮੁਸਲਮਾਨਾਂ ਕੋਲੋਂ ਹੀ ਕਰਾਇਆ। ਦੋ ਪਹਿਰਾਂ ਵਿੱਚ ਹੀ ਮਸੀਤ ਨੂੰ ਢਾਹ ਕੇ ਉਸ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ। ਅੱਜ ਪਾਰਲੀਮੈਂਟ ਦੇ ਸਾਹਮਣੇ ਸ਼ਾਨ ਨਾਲ ਖੜ੍ਹਾ ਹੈ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ, ਜਿਸ ਦੀ ਉਸਾਰੀ ਸਿੱਖਾਂ ਨੇ ਮੁਗਲਾਂ ਦੀ ਰਾਜਧਾਨੀ ਵਿੱਚ ਧੜੱਲੇ ਨਾਲ ਮਸੀਤ ਢਾਹ ਕੇ ਕੀਤੀ ਅਤੇ ਖਾਲਸਾ ਪੰਥ ਨੂੰ ਉਸ ਦਾ ਹੱਕ ਲੈ ਕੇ ਦਿੱਤਾ ਸੀ। ਹੁਣ ਸਭ ਤੋਂ ਅਹਿਮ ਸਥਾਨ ਲੱਭਣਾ ਬਾਕੀ ਸੀ, ਜੋ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਅਸਥਾਨ। ਇਸ ਵਾਸਤੇ ਸਿੱਖਾਂ ਨੂੰ ਬਹੁਤ ਮਿਹਨਤ ਕਰਨੀ ਪਈ, ਕਿਉਂਕਿ ਸ਼ਹੀਦੀ ਨੂੰ ਇੱਕ ਸੌ ਅੱਠ ਸਾਲ ਹੋ ਗਏ ਸੀ ਤੇ ਹੁਣ ਤੱਕ ਉਹ ਸ਼ਹੀਦੀ ਨੂੰ ਅੱਖੀਂ ਦੇਖਣ ਵਾਲਾ ਕੋਈ ਵੀ ਇਨਸਾਨ ਜਿਉਂਦਾ ਨਹੀਂ ਸੀ ਬਚਿਆ ਅਤੇ ਇਸ ਦੀ ਨਿਸ਼ਾਨਦੇਹੀ ਕਰਨ ਲਈ ਸਿੱਖਾਂ ਨੂੰ ਕੋਈ ਅਜਿਹੇ ਇਨਸਾਨ ਦੀ ਤਲਾਸ਼ ਸੀ ਜੋ ਹੁਣ ਵੀ ਜਿਉਂਦਾ ਹੋਵੇ। ਸਾਰੀ ਦਿੱਲੀ ਦੇ ਘਰਾਂ ਵਿੱਚ ਜਾ ਜਾ ਕੇ ਸਭ ਨੂੰ ਪੁੱਛਿਆ ਗਿਆ। ਬਹੁਤ ਮਿਹਨਤ ਕਰਨ ਤੋਂ ਬਾਅਦ ਇੱਕ ਔਰਤ ਬਾਰੇ ਪਤਾ ਲੱਗਿਆ ਜੋ ਇਸ ਬਾਰੇ ਦੱਸ ਸਕਦੀ ਸੀ। ਇਹ ਇੱਕ ਬਿਰਧ ਮੁਸਲਮਾਨ ਮਾਸ਼ਕਨ ਬੀਬੀ ਸੱਕਣ ਮਾਈ ਸੀ। ਬੇਬੇ ਸੱਕਣ ਮਾਈ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵੇਲੇ ਉਹ ਬਹੁਤ ਛੋਟੀ ਬੱਚੀ ਸੀ। ਉਸ ਦਾ ਪਿਓ ਮਾਸ਼ਕੀ ਸੀ, ਜੋ ਆਪਣੀ ਪਿੱਠ ਉੱਪਰ ਪਾਣੀ ਦੀ ਮਸ਼ਕ ਚੁੱਕ ਕੇ ਗੁਰੂ ਜੀ ਦਾ ਖੂਨ ਧੋਣ ਗਿਆ ਸੀ ਅਤੇ ਉਹ ਵੀ ਉਸ ਸਮੇਂ ਆਪਣੇ ਪਿਓ ਦੇ ਨਾਲ ਗਈ ਸੀ। ਬੜੇ ਸਤਿਕਾਰ ਨਾਲ ਉਸ ਬਿਰਧ ਮਾਈ ਨੂੰ ਚਾਂਦਨੀ ਚੌਂਕ ਲਿਆਂਦਾ ਗਿਆ। ਜਿਸ ਥਾਂ ਉਸ ਮਾਈ ਨੇ ਗੁਰੂ ਸਾਹਿਬ ਦੀ ਸ਼ਹੀਦੀ ਵਾਲੀ ਜਗ੍ਹਾ ਦੀ ਨਿਸ਼ਾਨਦੇਹੀ ਕੀਤੀ, ਉਹ ਜਗ੍ਹਾ ਬਹੁਤ ਹੀ ਥੋੜ੍ਹੀ ਸੀ, ਜਿਸ ਦੇ ਇੱਕ ਪਾਸੇ ਖੂਹ ਅਤੇ ਦੂਸਰੇ ਪਾਸੇ ਇੱਕ ਮਸੀਤ ਦਾ ਪਿਛਲਾ ਪਾਸਾ ਆ ਰਿਹਾ ਸੀ। ਉਹਨੇ ਦੱਸਿਆ ਕਿ ਸ਼ਹੀਦੀ ਦੇਣ ਵੇਲੇ ਗੁਰੂ ਸਾਹਿਬ ਨੂੰ ਲੱਕੜ ਦੀ ਚੌਂਕੀ ਉੱਪਰ ਬਿਠਾਇਆ ਗਿਆ ਅਤੇ ਉਹਨਾਂ ਦਾ ਚਿਹਰਾ ਪੂਰਬ ਵੱਲ ਸੀ। ਜਦੋਂ ਜੱਲਾਦ ਦੀ ਤਲਵਾਰ ਚੱਲੀ, ਗੁਰੂ ਜੀ ਦਾ ਸੀਸ ਪੂਰਬ ਵੱਲ ਡਿੱਗਿਆ। ਪਰ ਉਹਨੇ ਦੱਸਿਆ ਕਿ ਉਸ ਲੱਕੜ ਦੀ ਚੌਂਕੀ ਦੇ ਇੱਕ ਪਾਵੇ ਦੀ ਜਗ੍ਹਾ ਮਸੀਤ ਦੀ ਪਿਛਲੀ ਕੰਧ ਹੇਠ ਆ ਗਈ ਹੈ। ਸਰਦਾਰ ਬਘੇਲ ਸਿੰਘ, ਸਰਦਾਰ Jassa ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਅਤੇ ਹੋਰ ਸਿੱਖ ਜਰਨੈਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਅਸਥਾਨ ਉੱਪਰ ਮੱਥਿਆਂ ਪਰਨੇ ਝੁਕ ਗਏ ਅਤੇ ਬੈਰਾਗ ਵਿੱਚ ਭਿੱਜੇ ਨੇਤਰਾਂ ਨਾਲ ਉੱਠੇ। ਬਿਨਾਂ ਕਿਸੇ ਦੇਰੀ ਦੇ ਮਸੀਤ ਦੀ ਚੌਂਕੀ ਦੇ ਪਾਵੇ ਜਿੰਨੀ ਕੰਧ ਨੂੰ ਢਾਹ ਦਿੱਤਾ ਗਿਆ। ਲਾਲ ਕਿਲ੍ਹੇ ਦੇ ਸਾਹਮਣੇ ਸਿੰਘਾਂ ਨੇ ਇਹ ਕਾਰਵਾਈ ਇੰਨੇ ਰੋਅਬ ਵਿੱਚ ਕੀਤੀ ਕਿ ਕੋਈ ਕਹਿੰਦਾ ਕਹਾਉਂਦਾ ਗਾਜ਼ੀ ਮਰਦ ਸਿੰਘਾਂ ਵੱਲ ਅੱਖ ਚੱਕ ਕੇ ਵੀ ਦੇਖਣ ਦੀ ਹਿੰਮਤ ਨਾ ਕਰ ਸਕਿਆ। ਇਹ ਉਹੀ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ, ਦਿੱਲੀ ਹੈ, ਜਿਸ ਦੇ ਅਸੀਂ ਦਰਸ਼ਨ ਕਰਨ ਜਾਂਦੇ ਹਾਂ। ਹੁਣ ਇਹ ਇਤਿਹਾਸ ਸੀ ਉਹ ਅੱਠ ਗੁਰਦੁਆਰਿਆਂ ਦਾ ਜੋ ਉਸਾਰ ਕੇ ਸਰਦਾਰ ਬਘੇਲ ਸਿੰਘ ਨੇ ਇਹਨਾਂ ਦੇ ਨਾਮ ਜਗੀਰਾਂ ਵੀ ਲਾਈਆਂ। ਸਾਰਾ ਕੰਮ ਨਵੰਬਰ ਸੰਨ ਸਤਾਰਾਂ ਸੌ ਤਰਾਸੀ ਦੇ ਅਖੀਰ ਤੱਕ ਮੁਕਾ ਲਿਆ ਗਿਆ ਸੀ। ਸਿੱਖ ਜਦ ਵੀ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰਨ ਲਈ ਜਾਣਗੇ, ਉਹ ਬਿਨਾਂ ਕਿਸੇ ਖੂਨ ਖਰਾਬੇ ਦੇ ਹੋਈ ਇਹਨਾਂ ਗੁਰਦੁਆਰਿਆਂ ਦੀ ਉਸਾਰੀ ਵਿੱਚ ਖਾਲਸਾ ਜੀ ਦੀ ਮੂੰਹ ਬੋਲੀ ਭੈਣ ਸਮਰੂ ਕੀ ਬੇਗਮ ਵੱਲੋਂ ਪਾਏ ਯੋਗਦਾਨ ਨੂੰ ਕਦੇ ਨਹੀਂ ਭੁੱਲ ਸਕਣਗੇ। ਜੇ ਸਰਦਾਰ ਬਘੇਲ ਸਿੰਘ ਉਸ ਸਮੇਂ ਸਮਰੂ ਕੀ ਬੇਗਮ ਦੀ ਮਦਦ ਨਾਲ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਅਤੇ ਉਹਨਾਂ ਨਾਲ ਸੰਬੰਧਿਤ ਬਾਕੀ ਅਸਥਾਨਾਂ ਦੀ ਨਿਸ਼ਾਨਦੇਹੀ ਨਾ ਕਰਦੇ, ਤਾਂ ਉਸ ਤੋਂ ਪਿੱਛੋਂ ਇਹ ਮਹਾਨ ਕਾਰਜ ਕਰਨਾ ਅਸੰਭਵ ਹੋ ਜਾਣਾ ਸੀ, ਕਿਉਂਕਿ ਸੰਨ ਸਤਾਰਾਂ ਸੌ ਤਰਾਸੀ ਤੋਂ ਪਿੱਛੋਂ ਕਦੇ ਵੀ ਸਿੱਖ ਅਜਿਹੇ ਸ਼ੁਭ ਕਰਮ ਲਈ ਇੰਨੀ ਆਜ਼ਾਦੀ ਅਤੇ ਧੌਂਸ ਨਾਲ ਦਿੱਲੀ ਨਹੀਂ ਸੀ ਜਾ ਸਕੇ।